ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਕਰ ਦਿੱਤੀ ਗਈ ਤੜਕਸਾਰ ਰੇਡ। ਇੰਨਾ ਹੀ ਨਹੀਂ, ਇਹ ਰੇਡ ਉਸ ਸਮੇਂ ਕੀਤੀ ਗਈ ਜਦੋਂ ਬਿਕਰਮ ਮਜੀਠੀਆ ਤੇ ਉਹਨਾਂ ਦੇ ਪਤਨੀ ਘਰ ਦੇ ਵਿੱਚ ਮੌਜੂਦ ਸੀ ਤੇ ਇਸ ਦੌਰਾਨ ਨਾ ਕਿਸੇ ਨੂੰ ਅੰਦਰ ਜਾਣ ਦਿੱਤਾ ਗਿਆ, ਨਾ ਕਿਸੇ ਨੂੰ ਬਾਹਰ ਆਉਣ ਦਿੱਤਾ ਗਿਆ। ਬਹੁਤ ਬਹਿਸਬਾਜ਼ੀ ਹੋਈ ਹੈ ਬਿਕਰਮ ਮਜੀਠੀਆ ਅਤੇ ਜਿਹੜੇ ਵਿਜੀਲੈਂਸ ਬਿਊਰੋ ਦੇ ਉੱਥੇ ਅਧਿਕਾਰੀ ਸਨ, ਦੋਵਾਂ ਵਿਚਕਾਰ ਬਹੁਤ ਬਹਿਸਬਾਜ਼ੀ ਹੋਈ ਹੈ ਕਿ ਇਹ ਰੇਡ ਕਿਉਂ ਕੀਤੀ ਗਈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਹਰਜਿੰਦਰ ਸਿੰਘ ਜੀ ਕੋਲ, ਉਹਨਾਂ ਲੈਂਦੇ ਹਾਂ ਪੂਰੀ ਜਾਣਕਾਰੀ ਵੀ ਆਖਰ ਰੇਡ ਦਾ ਕੀ ਮਸਲਾ ਹੈ। ਤਾਂ ਹਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ।
ਹਰਜਿੰਦਰ ਸਿੰਘ ਜੀ, ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸਵੇਰੇ ਦੇਖੋ ਰੇਡ ਹੋ ਗਈ ਬਹੁਤ ਤਕੜੀ।
ਹਾਂਜੀ, ਦੇਖੋ ਰੇਡ ਇੱਕ ਤਾਂ ਬਾਰਿਸ਼, ਉਧਰੋਂ ਤਾਂ ਬਾਰਿਸ਼ ਬਹਿ ਜਾ ਬਹਿ ਜਾ ਕਰਾ ਰਹੀ ਹੈ ਤੇ ਉਧਰੋਂ ਰੇਡ ਵਾਲੇ ਜਿਹੜੇ ਅਫਸਰ ਨੇ ਮਤਲਬ ਉਹ ਆਪਦਾ ਜਿਹੜਾ ਰੇਡ ਦੇ ਵਿੱਚ ਇਹਨਾਂ ਦਾ ਕੋਈ ਵਿਹਾਰ ਹੁੰਦਾ ਆਪਦਾ ਪੂਰਾ ਕਰ ਰਹੇ ਨੇ, ਕਿਉਂਕਿ ਨਾ ਤਾਂ ਉੱਥੇ ਕਿਸੇ ਪੱਤਰਕਾਰ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਤੇ ਨਾ ਹੀ ਕਿਸੇ ਫੋਟੋਗ੍ਰਾਫਰ ਨੂੰ ਜਾਣ ਦਿੱਤਾ ਜਾ ਰਿਹਾ ਹੈ।
ਜੀ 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 ਜੀ
ਤੇ ਮਤਲਬ ਘੱਟ ਤੋਂ ਘੱਟ ਵੀਹ ਬੰਦੇ ਪੁਲਿਸ ਦੇ ਨੇ ਜਿਹੜੇ ਧੱਕੇ ਨਾਲ ਮਤਲਬ ਮੈਡਮ ਮਾਨਯੋਗ ਗਨੀਵ ਕੌਰ ਦੇ ਬਿਆਨ ਮੁਤਾਬਕ ਵੀ ਧੱਕੇ ਨਾਲ ਅੰਦਰ ਵੜ ਗਏ ਤੇ ਅੰਦਰ ਜਾ ਕੇ ਬਾਹਰ ਬੰਦ ਕਰਕੇ ਆਪਦਾ ਜਿਹੜਾ ਫਰੋਲਾ ਫਰਾਲੀ ਹੈ, ਤਲਾਸ਼ੀ ਮੁਹਿੰਮ ਹੈ, ਉਹ ਸ਼ੁਰੂ ਕਰਤੀ ਤੇ ਇਹਨਾਂ ਨੂੰ ਇੱਕ ਸਾਈਡ ਤੇ ਬਹਾ ਕੇ ਮਤਲਬ ਰੱਖ ਛੱਡਿਆ। ਵੀ ਹੋ ਸਕਦਾ ਹਾਲੇ ਕੋਈ ਸਪਸ਼ਟ ਖਬਰਾਂ ਤਾਂ ਨਹੀਂ ਹਨ, ਵੀ ਹੋ ਸਕਦਾ ਇਹਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋ ਜਾਵੇ।
ਕਿਉਂਕਿ ਕਾਫੀ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਸਵੇਰ ਦੇ ਹੀ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬਿਆਨ ਵੀ ਆ ਗਿਆ, ਕਹਿੰਦੇ ਵੀ ਪਰਸੋਂ ਜਿਮਨੀ ਚੋਣਾਂ ਜਿੱਤਣ ਤੋਂ ਬਾਅਦ ਮਾਨ ਸਰਕਾਰ ਨੇ ਤੁਰੰਤ ਇਹ ਕਾਰਵਾਈ ਕੀਤੀ ਹੈ, ਇਹ ਸਿਰਫ ਯਾਨੀ ਕਿ ਚੋਣਾਂ ਦਾ ਇੰਤਜ਼ਾਰ ਕਰ ਰਹੇ ਸੀ।
ਦੇਖੋ ਜੀ, ਇਸ ਨੂੰ ਮਤਲਬ ਸਿਆਣੇ ਜਿਹੜੇ ਲੋਕ ਨੇ ਉਹ ਦੋ ਤਿੰਨ ਐਂਗਲਾਂ ਤੋਂ ਦੇਖ ਰਹੇ ਨੇ। ਕੁਛ ਤਾਂ ਇਹ ਦੇਖ ਰਹੇ, ਕਹਿ ਰਹੇ ਨੇ ਵੀ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਸਲਾ ਹੋ ਸਕਦਾ, ਉਹਦੇ ਵਾਸਤੇ ਮਤਲਬ ਰੇਡ ਹੈ, ਤੇ ਕਈ ਇਸ ਨੂੰ ਮਤਲਬ ਬਹੁ ਕਰੋੜੀ ਜਿਹੜਾ ਡਰੱਗ ਘੁਟਾਲਾ ਹੈ ਉਹਦੇ ਨਾਲ ਜੋੜ ਕੇ ਦੇਖ ਰਹੇ ਨੇ, ਤੇ ਕਈ ਮਤਲਬ ਇਸ ਨੂੰ ਕਾਸੋ ਆਪਰੇਸ਼ਨ ਦੇ ਥਰੂ ਇੱਕ ਰੂਟੀਨ ਦੀ ਕਾਰਵਾਈ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਚੱਲ ਰਿਹਾ ਉਹਦੇ ਤਹਿਤ ਜਿਹੜੀ ਲੋਕਾਂ ਦੇ ਘਰਾਂ ਦੀ ਜਿਹੜੀ ਤਲਾਸ਼ੀ ਮੁਹਿੰਮ ਹੈ ਉਹ ਜਾਰੀ ਕੀਤੀ ਹੋਈ ਹੈ ਸਰਕਾਰ ਵੱਲੋਂ, ਉਹਦੇ ਤਹਿਤ ਇਹ ਕਾਰਵਾਈ ਹੈ। ਮਤਲਬ ਹਾਲੇ ਜਿਹੜਾ ਪੂਰਾ ਫਿਕਸ ਜਿਹੜਾ ਮਸਲਾ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ। ਲੋਕਾਂ ਦੇ ਅੱਡੋ ਅੱਡੀ ਕਿਆਸ ਨੇ, ਗੱਲ ਕਰ ਜੋ ਵੀ ਸਿਆਣੇ ਬੰਦੇ ਕਿਆਸ ਲਾਉਂਦੇ ਹੁੰਦੇ ਨੇ ਲਗਭਗ ਉਹ ਸਹੀ ਹੁੰਦੇ ਨੇ, ਕਿਉਂਕਿ ਉਹਨਾਂ ਦੇ ਨਿੱਜੀ ਤਜਰਬੇ ਹੁੰਦੇ ਨੇ ਤੇ ਉਹਨਾਂ ਨੇ ਇਹ ਘਟਨਾਵਾਂ ਵਿੱਚ ਵੀ ਲੰਘੇ ਹੁੰਦੇ।
ਕਿਉਂਕਿ ਡਾਕਟਰ ਸਾਹਿਬ, ਜਿਹੜਾ ਸਾਡੇ ਕੋਲ ਹੁਣ ਤੱਕ ਇੱਕ ਛੋਟਾ ਵੀਡੀਓ ਕਲਿੱਪ ਆਇਆ ਬਿਕਰਮ ਮਜੀਠੀਆ ਦੇ ਘਰ ਦੇ ਅੰਦਰ ਦਾ, ਜਿੱਥੇ ਉਹਨਾਂ ਦੇ ਪਤਨੀ ਵੀ ਬਹਿਸ ਰਹੇ ਨੇ, ਉਹ ਵੀ ਬਹਿਸ ਰਹੇ ਨੇ, ਤਾਂ ਬਿਕਰਮ ਮਜੀਠੀਆ ਨੇ ਇੱਕ ਸਾਫ਼ ਤੌਰ ਤੇ ਕਿਹਾ ਕਿ ਵੀ ਹੁਣ ਤੱਕ ਮੇਰੇ ਤੇ ਸਿੱਟ ਬਣਾਈ ਗਈ, ਮੇਰਾ ਕੋਈ ਕੇਸ ਸ਼ੋਅ ਨਹੀਂ ਹੋਇਆ ਡਰੱਗ ਦਾ, ਤੇ ਮੈਨੂੰ ਡਰ ਹੈ ਕਿ ਵਿਜੀਲੈਂਸ ਦੇ ਬਹਾਨੇ ਭਗਵੰਤ ਮਾਨ ਮੈਨੂੰ ਕਿਸੇ ਹੋਰ ਪਰਚੇ ਅੱਜ ਫਸਾਉਣਾ ਚਾਹੁੰਦੇ ਨੇ, ਹੋ ਸਕਦਾ ਜਿਵੇਂ ਤੁਸੀਂ ਕਿਹਾ ਗ੍ਰਿਫਤਾਰੀ। ਹਾਂ, ਉਹਨਾਂ ਨੇ ਆਪ ਹੀ ਕਿਹਾ, ਕਹਿੰਦੇ ਹੋ ਸਕਦਾ ਵੀ ਅੱਜ ਭਗਵੰਤ ਮਾਨ ਸਰਕਾਰ ਜਿਹੜੇ ਯਾਨੀ ਕਿ ਉਰੇ ਅਧਿਕਾਰੀ ਆਏ ਨੇ ਮੈਨੂੰ ਗ੍ਰਿਫਤਾਰ ਕਰਕੇ ਲੈ ਜਾਣ, ਝੂਠਾ ਪਰਚਾ ਨਾ ਮੇਰੇ ਤੇ ਕੋਈ ਪਾ ਦੇਣ।
ਦੇਖੋ ਜੀ, ਉਹੀ ਗੱਲ ਫੇਰ ਆ ਜਾਂਦੀ ਹੈ, ਝੂਠੇ ਪਰਚਿਆਂ ਦੀ ਜਿਹੜੀ ਰਵਾਇਤ ਹੈ ਉਹ ਚਲਾਈ ਕਿਹਨਾਂ ਨੇ?
ਜੀ।
ਜੇ ਉਦੋਂ ਤੋਂ ਹੀ ਇਹ ਮਤਲਬ ਝੂਠੇ ਪਰਚਿਆਂ ਦੇ ਖਿਲਾਫ ਆਪਣੀਆਂ ਸਰਕਾਰਾਂ ਵੇਲੇ ਇਹ ਮਤਲਬ ਲਗਾਮਾਂ ਖਿੱਚ ਕੇ ਰੱਖਦੇ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਗੱਲ ਕਰ ਠੀਕ ਹੈ ਵੀ ਇਹਨਾਂ ਦੇ ਸਿਆਸੀ ਜ਼ੋਰ ਨੇ, ਤਾਹਾਂ ਤੱਕ ਜ਼ੋਰ ਸਰਕਾਰ ਤੋਂ ਵੱਧ ਜ਼ੋਰ ਵਾਲੇ ਬੰਦੇ ਨੇ ਇਹ, ਸਰਕਾਰਾਂ ਇਹਨਾਂ ਦਾ ਕੋਈ ਛੇਤੀ ਜਲਦੀ ਕੋਈ ਮਤਲਬ ਬਾਲ ਵਿੰਗਾ ਨਹੀਂ ਕਰ ਸਕਦੇ। ਗੱਲ ਕਰ ਜਿਹੜਾ ਇਹ ਝੂਠੇ ਪਰਚਿਆਂ ਦਾ ਪ੍ਰੋਜੈਕਟ ਇਹਨਾਂ ਨੇ ਤੋਰਿਆ ਹੋਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਮਤਲਬ ਹੁਣ ਉਹ ਇਹਨਾਂ ਦੇ ਉੱਤੇ ਭਾਰੂ ਪੈਂਦਾ ਦਿਖਾਈ ਦੇ ਰਿਹਾ ਹੈਗਾ। ਜੇ ਪਹਿਲਾਂ ਮਤਲਬ ਇਸ ਗੱਲ ਨੂੰ ਨਜਿੱਠ ਲੈਂਦੇ ਤਾਂ ਅੱਜ ਇਹ ਗੱਲਾਂ ਲੋਕਾਂ ਦੇ ਸਾਹਮਣੇ ਨਾ ਆਉਂਦੀਆਂ।
ਡਾਕਟਰ ਸਾਹਿਬ, ਉੱਥੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ ਘਰ ਦੇ ਅੰਦਰ ਦਾਖਲ ਹੁੰਦੇ, ਜਿਵੇਂ ਤੁਸੀਂ ਦੱਸਿਆ ਚਾਰੋਂ ਰਸਤੇ ਦੇ ਤਰਫ ਤੋਂ ਬੰਦ ਨੇ। ਔਰ ਉੱਥੇ ਨਾ ਹੁਣ ਬਿਕਰਮਜੀਤ ਮਜੀਠੀਆ ਦੇ ਜਿਹੜੇ ਦਰਸ਼ਕ ਨੇ, ਫੈਨ ਨੇ, ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ ਤੇ ਉਹਨਾਂ ਨੇ ਯਾਨੀ ਕਿ ਜਿਹੜੀ ਟੀਮ ਉੱਥੇ ਪਹੁੰਚੀ ਉਹਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ।
ਦਸ ਰਹਿ ਗਏ।
ਔਰ ਉਹਨਾਂ ਨੇ ਕਿਹਾ ਭਗਵੰਤ ਮਾਨ ਇੱਕ ਸਿਆਸੀ ਰੂਪ ਦੇ ਵਿੱਚ ਬਦਲਾਖੋਰੀ ਕਰ ਰਿਹਾ ਬਿਕਰਮਜੀਤ ਮਜੀਠੀਆ ਦੇ ਨਾਲ, ਯਾਨੀ ਪਰਸਨਲੀ ਖੁੰਦਕ ਕੱਢ ਰਿਹਾ
ਦੇਖੋ ਜੀ, ਪਰ ਇਹ ਤਾਂ ਗੱਲ ਹੈ ਵੀ ਪਰ ਜੇ ਹੁਣ ਮੰਨ ਲਓ ਤਲਾਸ਼ੀ ਦੇ ਵਿੱਚ ਕੋਈ ਚੀਜ਼ ਮਿਲ ਜਾਂਦੀ ਹੈ ਫੇਰ ਤਾਂ ਉਸ ਉਹ ਹੋਰ ਹਿਸਾਬ ਨਾਲ ਘੁੰਮੂ ਗੱਲ।
ਜੀ।
ਮਤਲਬ ਇਹਨਾਂ ਨੂੰ ਥੋੜਾ ਜਿਹਾ ਸੰਕੋਚ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਵੀ ਬਹੁਤ ਲੋਕਾਂ ਦੇ ਉੱਤੇ ਪਲਾਂਟਡ ਜਿਹੜੇ ਮੁਕੱਦਮੇ ਨੇ ਉਹ ਤਿਆਰ ਕਰਕੇ ਪਾਏ ਗਏ। ਮਤਲਬ ਜਦੋਂ ਇਸ ਗੱਲ ਨੂੰ ਫਿਰ ਬਾਅਦ ਦੇ ਵਿੱਚ ਕੋਰਟਾਂ ਦੇ ਵਿੱਚ ਕੋਈ ਗੱਲ ਮੰਨਦਾ ਨਹੀਂ ਹੈ। ਗੱਲ ਇਹਨਾਂ ਨੂੰ ਥੋੜਾ ਜਿਹਾ ਜਿਹੜਾ ਧੱਕਾ ਚਾਹੀਏ, ਜੇ ਕੋਈ ਪ੍ਰਸ਼ਾਸਨ ਮਤਲਬ ਸੰਕੋਚ ਜਾਂ ਮੰਨ ਲਈਏ ਵੀ ਧੀਰਜ ਰੰਮੇ ਨਾਲ ਕੋਈ ਤਲਾਸ਼ੀ ਮੁਹਿੰਮ ਕਰ ਰਿਹਾ ਤਾਂ ਤਲਾਸ਼ੀ ਜ਼ਰੂਰ ਦੇਣੀ ਚਾਹੀਦੀ ਹੈ। ਗੱਲ ਕਰ ਵੀ ਜਿਹੜਾ ਕੋਈ ਪਲਾਂਟਡ ਮੁਕੱਦਮਾ ਹੁੰਦਾ ਉਸ ਤੋਂ ਬਚਣਾ ਚਾਹੀਦਾ, ਕਿਉਂਕਿ ਮਤਲਬ ਪਲਾਂਟਡ ਦੇ ਵਿੱਚ ਤਾਂ ਇਹ ਉਹ ਚੀਜ਼ਾਂ ਵੀ ਕਰ ਦਿੰਦੇ ਨੇ ਜੋ ਇਸ ਜੱਗ ਦੇ ਉੱਤੇ ਹੁੰਦੀਆਂ ਨਹੀਂ ਹਨ। ਬਾਤ ਇਹ ਗੱਲ ਕਰ
ਤੁਹਾਨੂੰ ਮੈਂ ਤੁਹਾਨੂੰ ਮੈਂ ਇੱਕ ਹੋਰ ਅਪਡੇਟ ਦੇ ਦੇਣਾ, ਜਿਹੜੀ ਮੇਰੇ ਕੋਲ ਵੀਡੀਓ ਆਈ ਹੈ ਉਸ ਸਮੇਂ ਤਾਂ ਆਪਣੇ ਚੈਨਲ ਨਸ਼ਰ ਵੀ ਹੋ ਰਹੀ ਹੈ। ਬਿਕਰਮਜੀਤ ਮਜੀਠੀਆ ਦੀ ਔਰਤ ਜਿਹੜੀ ਵਾਈਫ ਨੇ ਕਿਹਾ ਕਿ ਸਰਕਾਰੀ ਰਿਹਾਇਸ਼ ਹੈ ਤਾਂ ਤੁਸੀਂ ਕਿੱਦਾਂ ਆ ਗਏ ਸਾਡੇ ਘਰ ਰੇਡ ਕਰਨ? ਤਾਂ ਜਿਹੜੇ ਐਸਐਸਪੀ ਵਿਜੀਲੈਂਸ ਦੇ ਚੀਫ ਉੱਥੇ ਪਹੁੰਚੇ ਨੇ ਖੁਦ, ਉਹਨਾਂ ਨੇ ਉਹਨਾਂ ਦੀ ਪਤਨੀ ਨੂੰ ਜਵਾਬ ਦਿੱਤਾ ਉਸ ਵੀਡੀਓ 'ਚ, ਕਹਿੰਦੇ ਅਸੀਂ ਬਕਾਇਦਾ ਥਾਣੇ ਵੀ ਦਰਖਾਸਤ ਦੇ ਕੇ ਆਏ ਹਾਂ, ਕੰਪਲੇਂਟ ਐਫ I ਦਰਜ ਕਰਾ ਕੇ ਆਏ ਹਾਂ, ਤਾਂ ਅਸੀਂ ਅੰਦਰ ਆਏ ਮੈਡਮ, ਸਾਡੇ ਨਾਲ ਫਾਲਤੂ ਨਹੀਂ ਗੱਲ ਕਰਨ ਦੀ ਲੋੜ।
ਦੇਖੋ ਜੀ, ਇਹਨਾਂ ਦਾ ਪ੍ਰਾਈਵੇਟ ਹਾਊਸ ਹੈ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ ਇਹ, ਮਤਲਬ ਰਿਹਾਇਸ਼ ਤਾਂ ਇਹਨਾਂ ਦੀ ਕਿਤੇ ਹੋਰ ਹੈ, ਸਰਕਾਰੀ ਹੈ ਜਾਂ ਜੋ ਵੀ ਹੈ ਉਹ ਕਿਤੇ ਹੋਰ ਹੈ।
ਜੀ
ਇਹ ਤਾਂ ਇਹਨਾਂ ਦਾ ਜਦੋਂ ਇਹਨਾਂ ਨੇ ਕਿਤੇ ਉਰਾਂ ਪਰਾਂ ਕਿਸੇ ਪ੍ਰੋਗਰਾਮ ਦੇ ਉੱਤੇ ਜਾਣਾ ਹੁੰਦਾ ਜਾਂ ਕੋਈ ਰੈਲੀ ਜਾਂ ਕੋਈ ਵਿਚਾਰ ਵਟਾਂਦਰਾ ਪਾਰਟੀ ਵਰਕਰਾਂ ਨਾਲ, ਉਦੋਂ ਮਤਲਬ ਇਹ ਇਸ ਜਗ੍ਹਾ ਦੇ ਉੱਤੇ ਇਹ ਕਰਦੇ ਨੇ। ਕੋਈ ਹੋ ਸਕਦਾ ਸਰਕਾਰ ਨੂੰ ਕੋਈ ਡੂੰਘੀ ਗੁਣਸੋ ਮਿਲੀ ਹੋਵੇ ਵੀ ਅੱਜ ਉੱਥੇ ਵਰਕਰ ਇਕੱਠੇ ਨੇ ਤੇ ਮਜੀਠੀਆ ਸਾਹਿਬ ਵੀ ਇਕੱਠੇ ਨੇ। ਮਤਲਬ ਗੱਲ ਇਹ ਹੈ ਵੀ ਹੁਣ ਇਹ ਕਹਿ ਵੀ ਪੁਲਿਸ ਵੱਲੋਂ ਧੱਕਾ ਕੀਤਾ ਗਿਆ, ਹੁਣ ਇਹ ਥੋੜਾ ਜਿਹਾ ਇਹ ਆਈਡੀਆ ਲੱਗ ਜਾਣਾ ਚਾਹੀਦਾ ਵੀ ਜਦੋਂ ਐਡੇ ਬੰਦੇ ਬੰਦਿਆਂ ਦੇ ਨਾਲ ਧੱਕਾ ਹੁੰਦਾ ਤਾਂ ਫਿਰ ਆਮ ਤੂੰ ਮੈਂ ਨਾਲ ਧੱਕਾ ਕਿੰਨਾ ਹੁੰਦਾ ਹੋਊ। ਮਤਲਬ ਅੱਖਾਂ ਨਮ ਹੁੰਦੀਆਂ ਨੇ ਇਹ ਗੱਲ ਸੋਚ ਕੇ।
ਜੀ। ਔਰ ਬਿਕਰਮ ਜੀ ਮਜੀਠੀਆ ਵੀਡੀਓ ਵਿੱਚ ਇਹ ਵੀ ਕਹਿ ਰਹੇ ਨੇ, ਫੋਨ ਲਾਈਨ ਤੇ ਗੱਲਬਾਤ ਕਰ ਰਹੇ ਨੇ ਆਪਣੇ ਸਮਰਥਕਾਂ ਨਾਲ ਜਿਹੜੇ ਬਾਹਰ ਖੜੇ ਨੇ, ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਅੰਦਰ ਆ ਜਾਓ। ਉਹ ਕਹਿੰਦੇ ਵੀ ਸਾਨੂੰ ਪੁਲਿਸ ਵਾਲੇ ਅੰਦਰ ਨਹੀਂ ਆਉਂਦਾ ਰਹੇ, ਤਾਂ ਉਹ ਕਹਿ ਰਹੇ ਤੁਸੀਂ ਗੇਟ ਟੱਪ ਕੇ ਅੰਦਰ ਆ ਜਾਓ। ਯਾਨੀ ਕਿ ਬਿਕਰਮ ਮਜੀਠੀਆ ਜੇਕਰ ਸੱਚੇ ਨੇ ਤਲਾਸ਼ੀ ਕਰਨ ਦੇਣ, ਕਿਉਂ ਗੱਲ ਨੂੰ ਵਧਾ ਰਹੇ ਨੇ?
ਦੇਖੋ, ਮਤਲਬ ਇਹ ਗੱਲ ਤਾਂ ਠੀਕ ਨਹੀਂ ਹੈ, ਕੰਧ ਟੱਪ ਕੇ ਤਾਂ ਫਿਰ ਤਾਂ ਟਕਰਾਓ ਵਾਲਾ ਮਾਹੌਲ ਬਣ ਜਾਏਗਾ ਮਤਲਬ ਟਕਰਾਓ ਟਾਲਣਾ ਜਿਹੜਾ, ਦੇਖੋ ਸਿਆਸੀ ਸਿਆਣਾ ਹੁੰਦਾ, ਮਜੀਠੀਆ ਸਾਹਿਬ ਬਹੁਤ ਮਤਲਬ ਸਿਆਸਤ ਦੇ ਵਿੱਚ ਹੰਢੇ ਹੋਏ ਨੇ, ਉੱਚ ਕੱਦਾਵਰ ਲੀਡਰ ਨੇ।
ਜੀ।
ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਨਾ, ਮਤਲਬ ਕੰਧ ਟੱਪਣ ਵਾਲਾ ਜਾਂ ਡਾਂਗ ਫੇਰਨ ਵਾਲਾ, ਮਤਲਬ ਜਿਹੜਾ ਇਹ ਸਿਸਟਮ ਹੈ ਇਹ ਤੋਂ ਥੋੜਾ ਜਿਹਾ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਲੋਕ ਨੇ ਜਿਹੜੇ ਸ਼ਾਂਤੀ ਚਾਹੁੰਦੇ ਨੇ, ਸ਼ਾਂਤੀ ਪੂਰਵਕ ਹਰ ਇੱਕ ਮਸਲੇ ਦਾ ਹੱਲ ਹੋ ਸਕਦਾ ਹੈ। ਜੋ ਵੀ ਮਤਲਬ ਕੋਈ ਉਹ ਕਹਿੰਦੇ ਨੇ, ਜੇ ਕੋਈ ਤਲਾਸ਼ੀ ਲੈਂਦੇ, ਜਦੋਂ ਕੋਈ ਚੀਜ਼ ਹੈ ਹੀ ਨਹੀਂ, ਡਰ ਨਹੀਂ ਹੈਗਾ, ਫਿਰ ਮਤਲਬ ਤਲਾਸ਼ੀ ਦੇ ਕੇ ਆਪਦਾ ਤੁਰ ਜਾਣਗੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਮਤਲਬ ਗਰਮ ਮਾਹੌਲ ਕ੍ਰੀਏਟ ਨਾ ਕੀਤਾ ਜਾਵੇ ਤਾਂ ਕਿ।
ਔਰ ਡਾਕਟਰ ਸਾਹਿਬ, ਅਰਸ਼ ਅਰਸ਼ ਕਲੇਰ ਦਾ ਬਿਆਨ ਆ ਗਿਆ। ਅਰਸ਼ ਕਲੇਰ ਜੀ ਕਹਿ ਰਹੇ ਨੇ ਕਿ ਵੀ ਬਿਕਰਮ ਜੀ ਮਜੀਠੀਆ ਨੇ ਭਗਵੰਤ ਮਾਨ ਸਰਕਾਰ ਨੇ ਜਿਹੜੀ ਚਲਾਈ ਪਈ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ, ਉਸ ਦੇ ਖਿਲਾਫ ਪਿੱਛੇ ਇੱਕ ਬਿਆਨ ਦਿੱਤਾ ਸੀ, ਜਿਸ ਦੇ ਨਤੀਜੇ ਵਜੋਂ ਹੁਣ ਭਗਵੰਤ ਮਾਨ ਸਾਹਿਬ ਪਰਸਨਲੀ ਖੁੰਦਾ ਕੱਢ ਰਹੇ ਨੇ, ਜਾਣ ਕੇ ਅੱਜ ਟੀਮ ਭੇਜੀ ਗਈ ਹੈ ਦੋ ਦਿਨਾਂ ਬਾਅਦ ਇਲੈਕਸ਼ਨ ਤੋਂ ਬਾਅਦ।
ਦੇਖੋ ਜੀ, ਇਹ ਤਾਂ ਫਿਰ ਹੁਣ ਇਹਨਾਂ ਦੇ ਵੱਡੇ ਲੀਡਰਾਂ ਦੀਆਂ ਆਪਸੀ ਮਤਲਬ ਪਰਸਨਲ ਉਧਰੋਂ ਉਧਰ ਹੀ ਹੋ ਗਿਆ ਨਾ। ਇਹ ਤਾਂ ਹੈ ਪੰਜਾਬ ਇਸ ਚੀਜ਼ ਨਾਲ, ਪੰਜਾਬ ਜੇ ਕੋਈ ਪੰਜਾਬ ਦਾ ਇਸ ਚੀਜ਼ ਨਾਲ ਫਾਇਦਾ ਹੁੰਦਾ ਜਾਂ ਉੱਥੇ ਕੋਈ ਚੀਜ਼ ਇਹਨਾਂ ਨੂੰ ਮਿਲੀ ਹੈ ਵੀ ਕੋਈ ਡਰੋਨ ਆਇਆ ਜਾਂ ਕੋਈ ਮਾਲ ਹੈ ਜਾਂ ਕੋਈ ਮਤਲਬ ਪੈਸਾ ਹੈ, ਕੋਈ ਚੀਜ਼ ਹੈ, ਸਰਕਾਰ ਨੂੰ ਕਿਸੇ ਮੁਖਬਰ ਨੇ ਮੁਖਬਰੀ ਤਾਂ ਕੀਤੀ ਹੋਊਗੀ, ਤਾਂ ਹੀ ਮਤਲਬ ਐਡਾ ਵੱਡਾ ਜਿਹੜਾ ਪ੍ਰੋਜੈਕਟ ਹੈ ਉਹ ਕੀਤਾ।
ਜੀ।
ਜੇ ਮਤਲਬ ਝੂਠਾ ਹੈਗਾ ਤਾਂ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਤੇ ਜੋ ਦੁੱਧ ਦਾ ਦੁੱਧ ਹੈ ਉਹ ਲੋਕਾਂ ਦੇ ਸਾਹਮਣੇ, ਪਾਣੀ ਦਾ ਪਾਣੀ, ਉਹ ਸਾਰਾ ਕੁਝ ਹੈ ਜਿਹੜਾ ਦੁੱਧ।
ਕਿਉਂਕਿ ਕਿਉਂਕਿ ਬਿਕਰਮ ਜੀ ਮਜੀਠੀਆ ਕਈ ਵਾਰ ਸਿੱਟ ਤੇ ਵੀ ਪੇਸ਼ ਨਹੀਂ ਹੋਏ। ਪਟਿਆਲੇ ਸਿੱਟ ਸੀ, ਉੱਥੇ ਦੋ ਵਾਰ ਆਏ, ਤੀਜੀ ਵਾਰ ਚੌਥੀ ਵਾਰ ਪਹੁੰਚੇ ਨਹੀਂ, ਜਦਕਿ ਵੱਡੇ ਵੱਡੇ ਅਧਿਕਾਰੀ ਉਸ 'ਚ ਸ਼ਾਮਲ ਕੀਤੇ ਗਏ। ਔਰ ਬਿਕਰਮ ਜੀ ਮਜੀਠੀਆ ਨੇ ਕਿਹਾ ਕਿ ਮੈਨੂੰ ਡਰ ਹੈ ਗ੍ਰਿਫਤਾਰੀ ਹੋਣ ਦਾ, ਜਿਸ ਦੇ ਅੱਜ ਰੂਪ ਦੇ ਵਜੋਂ ਅੱਜ ਇਹ ਤਲਾਸ਼ੀ ਮੁਹਿੰਮ ਛੇੜੀ ਗਈ ਹੈ। ਤੁਸੀਂ ਸਹੀ ਕਹਿ ਰਹੇ ਹੋ ਕਿ ਕੋਈ ਨਾ ਕੋਈ ਸਬੂਤ ਮਿਲਿਆ ਵਿਜੀਲੈਂਸ ਨੂੰ, ਤਾਂ ਹੀ ਉਹਨਾਂ ਦੇ ਘਰ ਸਵੇਰੇ ਤੜਕਸਾਰ ਛੇ ਵਜੇ ਹੀ ਪਹੁੰਚ ਗਈ ਸੀ।
ਹਾਂਜੀ, ਦੇਖੋ ਫਿਰ ਮਤਲਬ ਇੰਨੀ ਬਾਰਿਸ਼ ਦੇ ਵਿੱਚ ਅਫਸਰਸ਼ਾਹੀ ਵੱਡੀ ਹੈ ਨਾ, ਮਤਲਬ ਕੋਈ ਤਾਂ ਕਾਰਨ ਹੋ ਸਕਦਾ, ਬਿਨਾਂ ਕਾਰਨ ਤੋਂ ਤਾਂ ਕੋਈ ਗੱਲ ਨਹੀਂ ਹੁੰਦੀ। ਗੱਲ ਕਰੋ, ਥੋੜਾ ਜਿਹਾ ਬਸ ਵੇਟ ਕਰੋ, ਇੰਤਜ਼ਾਰ ਕਰਨ ਦੀ ਲੋੜ ਹੈ। ਜਦੋਂ ਵੀ ਉਹਨਾਂ ਦੀ ਤਲਾਸ਼ੀ ਮੁਹਿੰਮ ਕੋਈ ਜਿਹੜੀ ਹੈ ਉਹ ਕੋਈ ਸੰਪੂਰਨ ਹੋ ਗਈ, ਉਸ ਤੋਂ ਬਾਅਦ ਉਹ ਪ੍ਰੈਸ ਕਾਨਫਰੰਸ ਕਰਕੇ ਜੋ ਵੀ ਹੈ ਉਹ ਇਸ ਤੇ ਖੁਲਾਸੇ ਕਰ ਦੇਣਗੇ।
ਤੁਹਾਨੂੰ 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 ਕੀ ਲੱਗਦਾ ਤੁਹਾਨੂੰ ਕੀ ਲੱਗਦਾ ਵੀ ਜੇਕਰ ਕੋਈ ਨਿਕਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਨੀਚੇ ਹੋਰ ਗਿਰੇਗਾ?
ਦੇਖੋ ਜੀ, ਗ੍ਰਾਫ ਤਾਂ ਨੀਚੇ ਹੈਗਾ ਹੀ ਹੈ, ਹੁਣ ਹੁਣ ਤਾਂ ਪਰਸੈਂਟ ਵੋਟਾਂ ਰਹਿ ਗਈਆਂ।
ਨਹੀਂ, ਮੈਂ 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 ਤਾਂ ਕਹਿ ਰਿਹਾ ਕਿਉਂਕਿ ਕਿਉਂਕਿ ਸੁਖਬੀਰ ਬਾਦਲ ਦੇ ਖਾਸ ਮੰਨੇ ਜਾਂਦੇ ਨੇ, ਬਿਕਰਮ ਮਜੀਠੀਆ ਨੇੜੇ ਨੇ, ਰਿਸ਼ਤੇਦਾਰੀ ਪੈਂਦੇ ਨੇ, ਫਿਰ ਸੁਖਬੀਰ ਬਾਦਲ ਦਾ ਨਾਮ ਵੀ ਆਉਣਾ ਚਾਹੀਦਾ।
ਦੇਖੋ ਜੀ, ਲੋਕਾਂ ਵਾਸਤੇ ਜਿਹੜਾ ਡਾਂਗ ਫੇਰਨ ਵਾਲੇ ਬਿਆਨ ਨੇ, ਮਤਲਬ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ, ਪਹਿਲਾਂ ਕੈਪਟਨ ਸਾਹਿਬ ਨੇ ਵੀ ਦਿੱਤਾ ਸੀ ਵੀ ਮੈਂ ਗੁੰਡੇ ਨਾਲ ਐ ਕਰੂੰਗਾ, ਤੇ ਉਦੋਂ ਮਤਲਬ ਉਹ
ਨਹੀਂ ਨਹੀਂ ਡਾਕਟਰ ਸਾਹਿਬ, ਮੈਂ ਮੈਂ ਡਾਕਟਰ ਸਾਹਿਬ ਮੈਂ ਗੱਲ ਕਲੀਅਰ ਕਰ ਦੇਣਾ ਦਰਸ਼ਕਾਂ ਨੂੰ ਤੁਹਾਨੂੰ ਵੀ ਕਿ ਪਹਿਲਾਂ ਸੁਖਬੀਰ ਬਾਦਲ ਦੇ ਰਾਜ ਦੇ ਵਿੱਚ ਵੀ ਬੇਅਦਬੀਆਂ ਹੋਈਆਂ, ਉਹਨਾਂ ਦਾ ਸਾਨੂੰ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਦੂਸਰਾ ਹੁਣ ਬਿਕਰਮ ਮਜੀਠੀਆ ਐਸਆਈਟੀ ਦੇ ਪੇਸ਼ ਹੁੰਦੇ, ਉਹਨਾਂ ਦੇ ਘਰ ਰੇਡ ਵੱਜ ਜਾਂਦੀ ਹੈ ਤਾਂ ਮੀਆਂ ਬੀਵੀ ਦੋਨਾਂ ਨੂੰ ਮਿਰਚਾਂ ਲੱਗਦੀਆਂ ਨੇ। ਦੋ ਵੀਡੀਓ ਬਣਾ ਕੇ ਵਾਇਰਲ ਕਰ ਰਹੇ ਨੇ ਔਰ ਖਾਸ ਕਰ ਆਪਣੇ ਦਰਸ਼ਕਾਂ ਨੂੰ ਕਹਿ ਰਹੇ ਨੇ ਤੁਸੀਂ ਦਰਵਾਜ਼ੇ ਟੱਪ ਗੇਟ ਟੱਪ ਕੇ ਆ ਜਾਓ। ਯਾਨੀ ਕਿ ਬਿਕਰਮ ਜੀ ਮਜੀਠੀਆ ਸੱਚੇ ਨੇ ਤਾਂ ਰੇਡ ਕਰਨ ਦੇ ਨਾ, ਖੰਗਾਲਣ ਦੇ, ਜੋ ਕੋਈ ਨਿਕਲਦਾ ਨਿਕਲਣ ਦੇ।
ਆਹ ਦੇਖੋ ਜੀ, ਥੋੜਾ ਜਿਹਾ ਇੰਤਜ਼ਾਰ ਕਰਨਾ ਚਾਹੀਦਾ। ਇੰਤਜ਼ਾਰ ਦੇ ਵਿੱਚ ਮਤਲਬ ਕਿਉਂਕਿ ਜੇ ਕੋਈ ਗੱਲ ਨਾ ਨਿਕਲੀ ਫਿਰ ਐਵੇਂ ਮਤਲਬ ਜਿਹੜਾ ਮਾਹੌਲ ਹੈ ਗਰਮ ਹੋ ਜੇ ਜਾਂ ਕੋਈ ਉੱਥੇ ਹੋਰ ਤੂੰ ਤੂੰ ਮੈਂ ਮੈਂ ਵੱਧ ਜੇ, ਮਤਲਬ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਕ੍ਰੀਏਟ ਨਹੀਂ ਕਰਨਾ ਚਾਹੀਦਾ।
ਨਹੀਂ
ਸ਼ਾਂਤਮਤੀ ਨਾਲ ਜੋ ਵੀ ਕਾਰਵਾਈ ਹੈ ਪੁਲਿਸ ਵਾਲਿਆਂ ਉਹਨਾਂ ਨੂੰ ਕਰਨ ਦੇਣੀ ਚਾਹੀਦੀ।
ਡਾਕਟਰ ਸਾਹਿਬ, ਜੇ ਤੁਸੀਂ ਸੱਚੇ ਸੀ ਤੁਸੀਂ ਪਟਿਆਲਾ ਸੀਟ ਅੱਗੇ ਪੇਸ਼ ਕਿਉਂ ਨਹੀਂ ਹੋਏ ਜੇ ਤੁਸੀਂ ਸੱਚੇ ਸੀ?
ਦੇਖੋ ਜੀ, ਸਿੱਟਾਂ ਤਾਂ ਦੇਖੋ ਵੱਡੇ ਆਦਮੀਆਂ ਵਾਸਤੇ ਸਿੱਟਾਂ ਹੁੰਦੀਆਂ ਨੇ, ਲੋਕ ਜਿਹੜੇ ਆਮ ਪਬਲਿਕ ਆ ਉਹਨਾਂ ਨੂੰ ਤਾਂ ਜੇਲ੍ਹ 'ਚ ਸਿੱਟਿਆ ਜਾਂਦਾ।
ਵਿਕਰਮ ਛੋੜਦੇ ਹੈ ਨਹੀਂ, ਨਹੀਂ ਮਜੀਠੀਆ ਛੋੜਦਾ ਹੈ ਨਹੀਂ, ਮਜੀਠੀਆ ਛੋੜਦਾ ਹੈ ਨਹੀਂ, ਮੰਤਰੀ ਨੇ ਸਾਬਕਾ ਪੰਜਾਬ ਦੇ।
ਹਾਂ ਸੱਤ ਫਿਰ ਤਾਂ ਹੀ ਸਿੱਟ ਸਿੱਟ ਚੱਲੀ ਜਾਂਦਾ ਜੀ। ਨਹੀਂ ਜੇ ਤੂੰ ਮੈਂ ਕਿਸੇ ਹੋਰ ਬੰਦੇ ਦੇ ਹੁੰਦੇ ਉਹਨੂੰ ਤਾਂ ਉਦੋਂ ਹੀ ਮਤਲਬ ਬਿਨਾਂ ਸਿੱਟ ਤੋਂ ਬਿਨਾਂ ਕਾਸੇ ਤੋਂ ਉਹਨੂੰ ਤਾਂ ਮਤਲਬ ਉੱਥੋਂ ਥਾਣੇ 'ਚ ਬਿਨਾਂ ਉੱਥੋਂ ਹੀ ਹਵਾਲਾਤ 'ਚ ਠੋਕ ਕੇ ਰਿਮਾਂਡ ਲੈ ਕੇ ਉਦੋਂ ਬਾਅਦ ਪੁਲਿਸ ਜੇਲ੍ਹ 'ਚ ਚੌਦਾਂ ਦਿਨ ਦਾ ਹਿਰਾਸਤ 'ਚ ਭੇਜਿਆ ਜਾਂਦਾ, ਫਿਰ ਚੱਲ ਪੈਂਦਾ ਚੱਕਰ।
ਮੈਡਮ
ਗੱਲ ਕਰੇ ਵੱਡੇ ਲੋਕਾਂ ਵਾਸਤੇ ਸਿੱਟ ਹੁੰਦੀ ਹੈ, ਇਹ ਆਪਸ 'ਚ ਸਿੱਟ ਸਿੱਟ ਖੇਲੀ ਜਾਂਦੇ ਨੇ ਤੇ ਕੋਈ ਮਤਲਬ ਬਹੁਤਾ ਲੋਕਾਂ ਵਾਸਤੇ ਤਸੱਲੀ ਬਖਸ਼ ਜਿਹੜਾ ਹੱਲ ਹੁੰਦਾ ਉਹ ਨਹੀਂ ਹੁੰਦਾ।
ਕਿਉਂਕਿ ਡਾਕਟਰ ਸਾਹਿਬ ਕਈ ਕਈ ਸਮੇਂ ਤੋਂ ਪੰਜਾਬ ਦੇ ਲੋਕ ਮੰਗ ਕਰ ਰਹੇ ਸੀ ਕਿ ਸਾਨੂੰ ਇਨਸਾਫ ਦੀ ਲੋੜ ਹੈ। ਭਗਵੰਤ ਮਾਨ ਸਾਹਿਬ ਅੱਗੇ ਕਈਆਂ ਨੇ ਐਪਲੀਕੇਸ਼ਨ ਲਾਈਆਂ ਸੀ। ਚਲੋ ਅਸੀਂ ਇਹ ਨਹੀਂ ਕਹਿੰਦੇ ਭਗਵੰਤ ਮਾਨ ਸਾਹਿਬ ਵਧੀਆ ਕਰ ਰਹੇ ਨੇ, ਜੋ ਅਕਾਲੀ ਦਲ ਨੇ ਕੀਤਾ ਉਹ ਜੋ ਬੀਜਿਆ ਉਹ ਅੱਜ ਪਾ ਰਹੇ ਨੇ। ਕੀ ਤੁਹਾਨੂੰ ਲੱਗਦਾ ਹੈ ਵੀ ਸਰਕਾਰ ਸਹੀ ਰਾਹ ਤੇ ਜਾ ਰਹੀ ਹੈ, ਇਹਦਾ ਕੋਈ ਰਿਜ਼ਲਟ ਨਿਕਲੇਗਾ? ਕੀ ਸਰਕਾਰ ਸਹੀ ਕਦਮ ਚੱਕ ਰਹੀ ਹੈ? ਜੋ ਦੇਖੋ ਅੱਜ ਅੱਜ ਰੇਡ ਹੋਈ ਹੈ, ਇਹ ਨਹੀਂ ਮੈਂ ਸੁਣੋ, ਮੈਂ ਇਕੱਲਾ ਬਿਕਰਮ ਮਜੀਠੀਆ ਬਾਰੇ ਨਹੀਂ ਆ ਰਿਹਾ, ਜਿਹੜੇ ਹੋਰ ਵੀ ਨੇ ਉਹਨਾਂ ਤੇ ਵੀ ਅਜੇ ਕਾਰਵਾਈਆਂ ਹੋਣੀ ਚਾਹੀਦੀਆਂ ਨੇ।
ਦੇਖੋ ਜੀ, ਕਈ ਵਾਰੀ ਸਰਕਾਰ ਦੇਖੋ ਜਿਹੜੇ ਕਿੰਗ ਪਿੰਨ ਨੇ ਜੀ ਉਹਨਾਂ ਤੇ ਮਤਲਬ ਜਿਹੜੇ ਇਸ ਚੀਜ਼ ਦੇ ਜਿਹੜਾ ਮਤਲਬ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਜਿਹੜੇ ਇਹਦੇ ਕਿੰਗ ਪਿੰਨ ਨੇ ਉਹ ਉਹਦਾ ਪੰਜਾਬ ਵੀ ਜਾਣਦਾ, ਪੰਜਾਬ ਸਰਕਾਰ ਵੀ ਜਾਣਦੀ ਹੈ। ਮਤਲਬ ਜੇ ਉੱਥੇ ਤਾਈਂ ਗੱਲ ਪਹੁੰਚੂਗੀ ਤਾਂ ਕੋਈ ਇਸ ਦਾ ਲੋਕਾਂ ਦੇ ਉੱਤੇ ਸਾਰਥਕ ਅਸਰ ਹੋਊਗਾ। ਜੇ ਉਹ ਮਤਲਬ ਸੀਨੀਅਰ ਜਿਹੜੀ ਇਹਦੀ ਯੁੱਧ ਨਸ਼ਿਆਂ ਦੀ ਟੀਮ ਹੈ, ਜਿਹੜੀ ਨਸ਼ਿਆਂ ਦਾ ਵੱਡਾ ਵਪਾਰੀ ਆ, ਵੱਡੀਆਂ ਮੱਛੀਆਂ ਨੇ ਮਗਰਮੱਛ, ਉਹਨਾਂ ਤਾਈਂ ਪਹੁੰਚਣਗੇ ਫਿਰ ਤਾਂ ਲੋਕਾਂ ਨੂੰ ਪਤਾ ਲੱਗੂਗਾ। ਜੇ ਮਤਲਬ ਹੋਰ ਛੋਟੇ ਲੋਕਾਂ ਨੂੰ ਫੜ ਕੇ ਅੰਦਰ ਦਿੱਤੇ ਗਏ ਤਾਂ ਇਹਦਾ ਮਤਲਬ ਲੋਕਾਂ ਦੇ ਉੱਤੇ ਕੋਈ ਬਹੁਤਾ ਪੋਜ਼ੀਟਿਵ ਅਸਰ ਨਹੀਂ ਪੈਣਾ।
ਚਲੋ ਡਾਕਟਰ ਸਾਹਿਬ ਮੈਂ ਮਾਫੀ ਚਾਹੁੰਦਾ, ਥੋੜੀ ਮੈਨੂੰ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਜੋ ਜਾਣਕਾਰੀ ਦਿੱਤੀ ਹੈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ ਤੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਅੱਜ ਸਵੇਰੇ ਤੜਕਸਾਰ ਬਿਕਰਮ ਮਜੀਠੀਆ ਜੋ ਕਿ ਸਾਬਕਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਰਹੇ ਨੇ, ਉਹਨਾਂ ਦੇ ਘਰ ਰੇਡ ਹੋਈ ਹੈ। ਰੇਡ ਵੀ ਉਸ ਸਮੇਂ ਹੋਈ ਜਦੋਂ ਬਿਕਰਮ ਮਜੀਠੀਆ ਦੇ ਉਹਨਾਂ ਦੇ ਧਰਮ ਪਤਨੀ ਘਰ ਦੇ ਵਿੱਚ ਮੌਜੂਦ ਸੀ। ਪੰਜਾਬ ਵਿਜੀਲੈਂਸ ਦੀ ਟੀਮ ਨੇ ਐਸਐਸਪੀ ਦੀ ਅਗਵਾਈ ਦੇ ਰੇਡ ਕੀਤੀ ਹੈ। ਬੜੀਆਂ ਗੱਲਾਂ ਉੱਠੀਆਂ, ਬਹੁਤ ਸਵਾਲ ਹੋਏ ਕਿ ਰੇਡ ਕਿੱਦਾਂ ਕੀਤੀ ਗਈ, ਤਾਂ ਉਹਨੇ ਇਹ ਜਵਾਬ ਵੀ ਦਿੱਤਾ, ਅਸੀਂ ਐਫ I R ਬਕਾਇਦਾ ਦਰਜ ਕਰਾ ਕੇ ਆਏ ਥਾਣੇ ਦੇ ਵਿੱਚ। ਔਰ ਬਿਕਰਮ ਮਜੀਠੀਆ ਦੂਜੇ ਪਾਸੇ ਵੀਡੀਓ ਵਿੱਚ ਇਹ ਵੀ ਕਹਿੰਦੇ ਦਿਖਾਈ ਦੇ ਰਹੇ ਨੇ ਆਪਣੇ ਜਿਹੜੇ ਫੋਨ ਤੇ ਆਪਣੇ ਜਿਹੜੇ ਫੈਨਸ ਬਾਹਰ ਇਕੱਠੇ ਹੋਏ ਨੇ ਕਿ ਜੇਕਰ ਨਹੀਂ ਅੰਦਰ ਆਉਂਦੇ ਰਹੇ ਤਾਂ ਤੁਸੀਂ ਗੇਟ ਟੱਪ ਕੇ ਆ ਜਾਓ। ਇਹ ਵੀ ਚੰਗਾ ਨਹੀਂ ਹੈ। ਜੇਕਰ ਤੁਸੀਂ ਸੱਚੇ ਹੋ ਤਾਂ ਜੇਕਰ ਜਿਹੜੀ ਟੀਮ ਆਈ ਹੈ ਉਹਨੂੰ ਜੋ ਕਰ ਰਹੀ ਹੈ ਛਾਣਬੀਣ ਨੂੰ ਕਰਨ ਦਿਓ, ਤੁਹਾਨੂੰ ਡਰ ਕਾਹਦਾ? ਕਿਉਂਕਿ ਤੁਸੀਂ ਪਹਿਲਾਂ ਸਿੱਟ ਦੇ ਪੇਸ਼ ਨਹੀਂ ਹੋਏ ਤਾਂ ਫਿਰ ਭਗਵੰਤ ਮਾਨ ਸਰਕਾਰ ਨੇ ਐਕਸ਼ਨ ਲੈਣਾ ਸੀ। ਪਰ ਹਾਂ, ਸਰਕਾਰ ਤੇ ਵੀ ਸਵਾਲ ਉੱਠਦੇ ਨੇ ਕਿ ਜਿਹੜਾ ਪਰਸੋਂ ਇਲੈਕਸ਼ਨ ਦਾ ਰਿਜ਼ਲਟ ਆਇਆ ਤੇ ਤੁਸੀਂ ਤੁਰੰਤ ਕਾਰਵਾਈ ਕਰ ਦਿੱਤੀ, ਤਾਂ ਇਹ ਵੀ ਸਵਾਲ ਸਰਕਾਰ ਤੇ ਉੱਠੇ ਨੇ। ਕਈ ਬਿਆਨ ਵੀ ਸਾਹਮਣੇ ਆ ਗਏ ਨੇ, ਜਿਵੇਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਆ ਚੁੱਕਿਆ ਸਾਹਮਣੇ ਕਿ ਇਹ ਸਾਰਾ ਕੁਝ ਸਿਆਸੀ ਰੰਜਿਸ਼ ਦੇ ਤਹਿਤ ਭਗਵੰਤ ਮਾਨ ਸਾਹਿਬ ਕਰ ਰਹੇ ਨੇ। ਸੋ ਦੋਸਤੋ, ਹੁਣ ਦੇਖਾਂਗੇ ਕਿ ਦੁਪਹਿਰ ਤੋਂ ਬਾਅਦ ਕੀ ਸਿੱਟਾ ਨਿਕਲਦਾ ਹੈ, ਕੀ ਰੇਡ ਤੋਂ ਬਾਅਦ ਕੀ ਕੋਈ ਬਰਾਮਦ ਹੁੰਦਾ ਹੈ ਜਾਂ ਨਹੀਂ, ਕੀ ਬਿਕਰਮ ਮਜੀਠੀਆ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਹੈ ਉਹਦੇ ਖਿਲਾਫ ਕੋਈ ਨਤੀਜਾ ਨਿਕਲੇਗਾ ਜਾਂ ਫਿਰ ਇੱਕ ਫਾਰਮੈਲਿਟੀ ਕੀਤੀ ਗਈ ਹੈ। ਜਿਵੇਂ ਕਿ ਬਿਕਰਮ ਮਜੀਠੀਆ ਦਾ ਕਹਿਣਾ ਹੈ ਸਾਫ਼ ਤੌਰ ਤੇ ਕਿ ਮੈਨੂੰ ਡਰ ਹੈ ਕਿ ਮੇਰੇ ਤੇ ਕੋਈ ਨਜਾਇਜ਼ ਅੱਜ ਪਰਚਾ ਨਾ ਪਾਇਆ ਜਾ ਸਕੇ। ਜਿਵੇਂ ਕਿ ਸਾਡੇ ਸਹਿਯੋਗੀ ਨੇ ਕਿਹਾ ਕਿ ਅੱਜ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ, ਤਾਂ ਹੋ ਸਕਦਾ ਹੈ ਕਿ ਅੱਜ ਬਿਕਰਮ ਮਜੀਠੀਆ ਗ੍ਰਿਫਤਾਰ ਵੀ ਹੋ ਜਾਣ ਹੋਣਗੇ, ਤਾਂ ਵੀ ਤੁਹਾਨੂੰ ਉਹਦੀ ਅਪਡੇਟ ਸਭ ਤੋਂ ਪਹਿਲਾਂ aone punjabi tv ਨਸ਼ਰ ਕਰੇਗਾ ਦੋਸਤੋ। ਤੇ ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡਾ ਦੁਬਾਰਾ।